ਹਰੇਕ ਪੱਖ ਤੋਂ ਮੈਂ ਤੁਹਾਨੂੰ ਝੋਟੀ ਤੋਂ ਸੱਜਣੋਂ ਦਿਖਾ ਦੂੰਗਾ, ਹਰੇਕ ਪੱਖ ਤੋਂ, ਕਿਉਂਕਿ ਕਿਸੇ ਸੱਜਣ ਨੇ ਦੂਰ ਤੋਂ ਆਉਣਾ ਹੁੰਦਾ ਹੈ, ਕਿਉਂਕਿ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਨਾ ਇੱਕ ਆਈਡੀਆ ਮਿਲ ਜਾਂਦਾ। ਬਾਕੀ ਨੇੜੇ ਆ ਕੇ ਤਸੱਲੀ ਕਰਕੇ ਲੈ ਕੇ ਜਾਣ ਦਾ ਫਰਜ਼ ਤੁਹਾਡਾ ਬਣਦਾ, ਕਿਉਂਕਿ ਸੱਜਣੋ ਤੁਸੀਂ ਨੇ ਪੇਮੈਂਟ ਲਾਉਣੀ ਹੁੰਦੀ ਹੈ। ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਲੈ ਕੇ ਜਾਇਆ ਕਰੋ। ਜਦੋਂ ਆਪਾਂ ਤਸੱਲੀ ਕਰਕੇ ਜਾਨਵਰ ਨਹੀਂ ਲੈ ਕੇ ਜਾਂਦੇ, ਵੀਡੀਓ ਤੇ ਕਈ ਵਾਰੀ ਜਾਨਵਰ ਮੰਗਵਾ ਲੈਂਦੇ ਆਪਾਂ ਕਹਿੰਦੇ ਨਾ ਯਾਰ ਠੱਗੀ ਹੋ ਗਈ, ਉਹ ਠੱਗੀ ਦੇ ਆਪਾਂ ਖੁਦ ਜ਼ਿੰਮੇਵਾਰ ਹੁੰਨੇ ਆ, ਕਿਉਂਕਿ ਜਦੋਂ ਇੰਨੇ ਆਪਾਂ ਨੇ ਪੇਮੈਂਟ ਖਰਚਣੀ ਹੁੰਦੀ ਹੈ ਤਾਂ ਨੇੜੇ ਆ ਕੇ ਇੱਕ ਵਾਰ ਜ਼ਰੂਰ ਤਸੱਲੀ ਕਰਕੇ ਜਾਨਵਰ ਲੈ ਕੇ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਨਾ ਆਪਾਂ ਪਹੁੰਚੇ ਆ ਡੱਲਾ ਪਿੰਡ, ਬਾਈ ਆਮਨੇ ਕੋਲੇ ਪਹੁੰਚੇ ਆ ਤੇ ਬਾਈ ਨਾਲ ਕਰਾਉਂਦੇ ਆ ਤੁਹਾਡੀ ਮੁਲਾਕਾਤ। ਤੇ ਝੋਟੀਆਂ ਨਾ ਸੱਜਣੋ ਅੱਜ ਦੀ ਵੀਡੀਓ 'ਚ ਦੋ ਦਿਖਾਵਾਂਗੇ, ਪਰ ਦੋਨੇ ਝੋਟੀਆਂ ਐਂ ਦਿਖਾਵਾਂਗੇ ਟੌਪ ਦੇ ਨਗੀਨੇ, ਪਿਓਰ ਮੋਹਰਾ ਚ ਆਉਂਦੀਆਂ ਨੇ ਸੱਜਣੋ। ਹੈਗੀਆਂ ਵੀ ਝੋਟੀਆਂ ਦੰਦਾਂ 'ਚ ਨੇ ਤੇ ਪਹਿਲਣਾ ਨੇ ਦੋਨੇ, ਤੇ ਦੁੱਧ ਵੀ ਚੰਗਾ ਤਿਆਰ ਆ ਥੱਲੇ। ਤੇ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ, ਫਿਰ ਕੱਲੀ ਕੱਲੀ ਦੀ ਡਿਟੇਲ ਪੁੱਛਾਂਗੇ। ਹੋਰ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ? Kissan pashu palak ਚੈਨਲ ਦੇਖਣ ਵਾਲੇ ਸਾਰੇ ਵੀਰਾਂ ਭਰਾਵਾਂ ਨੂੰ, ਸੱਜਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਕਿ ਜਿੰਨੇ ਵੀ ਵੀਰ ਸਾਨੂੰ ਪਿਆਰ ਕਰਦੇ ਆ ਔਰ ਇਸ ਚੈਨਲ ਦੇ ਜਿੰਨੇ ਵੀ ਸਬਸਕ੍ਰਾਈਬਰ ਵੀਰ ਨੇ, ਜਿੰਨੇ ਇਸ ਪਿਆਰ ਚੈਨਲ ਨੂੰ ਪਿਆਰ ਕਰਨ ਵਾਲੇ ਵੀਰ ਨੇ, ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਸਾਰਿਆਂ ਦੇ ਜਾਨਵਰ ਵੀ ਤੰਦਰੁਸਤ ਹੋਣਗੇ।
ਹੋਰ ਬਾਈ, ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਾਈ ਜੀ ਬਹੁਤ ਵਧੀਆ, ਬੜੀ ਕਿਰਪਾ ਬਾਬੇ ਨਾਨਕ ਦੀ। ਜਿੱਥੋਂ ਇੰਨੀ ਉਮੀਦ ਨਹੀਂ ਸੀ ਅਸੀਂ ਕਦੇ ਰੱਖੀ, ਜਿੱਥੇ ਤੱਕ ਸੰਧੂ ਡੇਅਰੀ ਫਾਰਮ ਚੈਨਲ ਤੇ ਕਿਸਾਨ ਪਸ਼ੂ ਪਾਲਕ ਸਾਨੂੰ ਲੈ ਗਏ, ਧਰਤੀ ਤੋਂ ਲੈ ਕੇ ਅਸਮਾਨ ਤੱਕ, ਪ੍ਰਮਾਤਮਾ ਦੀ ਕਿਰਪਾ ਨਾਲ ਆਪਣਾ ਜਿਹੜਾ ਜਾਨਵਰਾਂ ਦਾ ਜੋ ਹੈਗਾ ਆਪਣਾ ਖਰੀਦ ਵੇਚ ਦਾ ਕੰਮ ਬਾਈ ਪਹੁੰਚ ਗਿਆ। ਪੰਜਾਬ ਦੀ, ਇੰਡੀਆ ਦੀ ਕੋਈ ਇਹੋ ਜਿਹੀ ਸਟੇਟ ਨਹੀਂ ਆਪਾਂ ਛੱਡੀ ਬਾਈ ਜਿੱਥੇ ਨਹੀਂ ਜਾਨਵਰ ਭੇਜਿਆ ਤੁਹਾਡੇ ਚੈਨਲਾਂ ਦੇ ਜ਼ਰੀਏ।
ਠੀਕ ਹੈ ਗੱਲ। ਬਾਕੀ ਹੁਣ ਜਿਵੇਂ ਆਪਾਂ ਲਾ ਲਈਏ, ਪਹਿਲਾਂ ਨਾਲੋਂ ਫਰਕ ਪੈ ਗਿਆ ਹਨਾ?
ਪਹਿਲਾਂ ਨਾਲੋਂ ਬਾਈ ਬਹੁਤ ਫਰਕ ਪੈ ਗਿਆ ਔਰ ਆਪਣਾ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਜਿਉਂ ਬਾਈ ਜੀ ਤੁਹਾਡੇ ਚੈਨਲਾਂ ਦੇ ਜ਼ਰੀਏ ਆਪਾਂ ਵੀਡੀਓ ਪਾ ਕੇ ਜਾਨਵਰ ਵੇਚਣ ਲੱਗੇ ਆ, ਕਦੇ ਵੀ ਉਦੋਂ ਦਾ ਡਾਊਨ ਨਹੀਂ ਹੋਇਆ।
ਕੰਮ ਜੇ ਆਪਾਂ
ਤਕਰੀਬਨ ਰੋਜ਼ ਦੀ ਆਪਣੀ ਇੱਕ ਦੋ ਪਸ਼ੂਆਂ ਦੀ ਸੇਲ ਵੀ ਹੈਗੀ ਔਰ ਦੋ ਚਾਰ ਜਾਨਵਰਾਂ ਦੀ ਡੇਲੀ ਦੀ ਆਪਣੀ ਬਾਈ ਖਰੀਦ ਵੀ ਹੈਗੀ ਹੈ।
ਠੀਕ ਹੈ ਗੱਲ। ਅੱਜ ਜਿਹੜੀਆਂ ਆਪਾਂ ਝੋਟੀਆਂ ਦਿਖਾਵਾਂਗੇ, ਕਿੰਨੀਆਂ ਝੋਟੀਆਂ ਦਿਖਾਵਾਂਗੇ, ਕਿਹੜਾ ਕਿਹੜਾ ਸੂਆ?
ਬਈ ਦੋ ਝੋਟੀਆਂ ਨੇ ਅੱਜ ਆਪਣੇ ਕੋਲੇ ਜੀ, ਦੋਨੇ ਪਲੂਣ ਨੇ ਔਰ ਦੋਨੇ ਹੀ ਮੂੰਹੋਂ ਚੌਗੀਆਂ ਨੇ, ਦੋਨਾਂ ਦੇ ਮਗਰ ਵੀ ਕੱਟੀਆਂ ਨੇ ਤੇ ਜਾਣੀ ਦੋਨੇ ਇਹ ਆ ਵੀ ਪਲੂਣ ਕੱਟੀਆਂ ਦੇ ਵਿੱਚ ਚੰਗਾ ਰਿਕਾਰਡ ਬਣਾਉਣ ਵਾਲੀਆਂ ਝੋਟੀਆਂ ਨੇ ਬਾਈ ਜੀ।
ਤੇ ਬਾਕੀ ਤਿਆਰ ਦੁੱਧ ਵਾਲੇ ਜਾਨਵਰ ਨੇ?
ਤਿਆਰ ਦੁੱਧ ਵਾਲੇ ਜਾਨਵਰ ਨੇ, ਹਾਂਜੀ।
ਬਾਕੀ ਇੱਕ ਗੱਲ ਹੋਰ ਨੋਟ ਕਰ ਲਿਓ ਸੱਜਣੋ, ਝੋਟੀਆਂ ਨਾ ਚਵਾਈ ਕਨੀਓ ਥੋੜੀਆਂ ਜਿਹੀਆਂ ਲੇਟ ਨੇ, ਮੰਨ ਲਓ ਵੀ 2 ਘੰਟੇ 2.5 ਘੰਟੇ ਲੇਟ ਨੇ ਜਾਨਵਰ, ਉਸ ਹਿਸਾਬ ਨਾਲ ਥੱਲਿਓਂ ਤੁਸੀਂ ਜੱਜਮੈਂਟ ਕਰ ਲਿਓ। ਕਈ ਸੱਜਣ ਤਾਂ ਹੁਣ ਕਮੈਂਟਾਂ 'ਚ ਕਰਨਗੇ ਪਤਾ ਨਹੀਂ ਬਾਜ਼ਾਰ ਛੱਡ ਰੱਖੇ ਨੇ ਜਾਨਵਰ। ਉਹੀ ਗੱਲ ਆ ਵੀ ਜਾਨਵਰ ਨਾ ਜਦੋਂ ਚਵਾਈ ਤੋਂ 2-3 ਘੰਟੇ ਲੇਟ ਹੋ ਜਾਂਦਾ, ਬਾਜ਼ਾਰ ਵਾਲਾ ਕੰਮ ਹੀ ਹੋ ਜਾਂਦਾ ਬਾਈ, ਹਨਾ?
ਬਾਜ਼ਾਰ ਵਾਲਾ ਕੰਮ ਹੀ ਹੋ ਜਾਂਦਾ ਬਾਈ, ਕਿਉਂਕਿ ਪਹਿਲਾਂ ਜਦੋਂ ਦਿਨ ਥੋੜੇ ਜਿਹੇ ਲੱਗਦੇ ਸੀਗੇ, ਆਹ ਅੱਜ ਤੋਂ ਹਫ਼ਤਾ ਕੁ ਪਹਿਲਾਂ, ਉਦੋਂ ਆਪਣਾ ਬਾਈ ਮੇਰਾ ਟਾਈਮ ਹੁੰਦਾ ਸੀਗਾ ਉਹੀ ਵੀ 6 ਵਜੇ ਚੋਣ ਲੱਗਣਾ, 5:45 ਲੱਗ ਜਾਣਾ ਜਾਂ 6:15 ਵੀ ਲੱਗ ਜਾਣਾ। ਪਰ ਹੁਣ ਥੋੜਾ ਜਿਹਾ ਮੌਸਮ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਬਾਈ, ਇਸ ਨਾਲ ਅਸੀਂ ਪੱਠਿਆਂ ਦਾ ਟਾਈਮ ਵੀ ਪਹਿਲਾਂ ਕਰਤਾ ਅੱਗੇ ਨਾਲੋਂ 2 ਘੰਟੇ, ਚਵਾਈ ਵੀ ਜਾਣੀ ਹੁਣ ਅਸੀਂ 5 ਵਜੇ, 4:30, 4:45 ਟਾਈਮਿੰਗ ਚੇਂਜ ਹੋ ਗਈ ਬਾਈ, 4:30 ਪੌਣੇ 5 ਵਜੇ ਚੋਣ ਲੱਗ ਜਾਂਦੇ ਹਾਂ।
ਮੌਸਮ ਦੇ ਹਿਸਾਬ ਨਾਲ ਟਾਈਮਿੰਗ ਚੇਂਜ ਹੋ ਗਈ। ਹੁਣ ਕਿਹੜੇ ਬੰਨੇ ਸ਼ੁਰੂ ਕਰੀਏ ਆਪਾਂ?
ਹੁਣ ਇਹ ਕੱਲ ਸ਼ਾਮ ਦੀਆਂ 4:30 5 ਵਜੇ ਦੀਆਂ ਚੋਈਆਂ ਹੋਈਆਂ ਨੇ, ਅੱਜ ਤਕਰੀਬਨ ਹੁਣ 8:30 9 ਦੇ ਕਰੀਬ ਹੀ ਹੋਣ ਵਾਲੇ ਆ ਬਾਈ, 3 ਘੰਟੇ ਦਾ ਹੀ 4 ਦਾ ਹੀ ਫਰਕ ਪੈ ਗਿਆ ਜਾਨਵਰਾਂ ਨੂੰ।
ਠੀਕ ਹੈ।
ਔਰ ਝੋਟੀਆਂ ਬਾਈ ਬਾਕੀ ਦੇਖਣ ਨੂੰ ਵੀ ਦੱਸਣਗੀਆਂ ਵੀ ਹਾਂ ਜਾਨਵਰ ਦੁੱਧ ਵਾਲੇ ਨੇ। ਔਰ ਇਹ ਬਾਈ ਇਹ ਆ ਵੀ ਨਗੀਨੇ ਹੀ ਭਾਲ ਕੇ ਲਿਆਂਦੇ ਨੇ, ਇਹੋ ਜੀਆਂ ਰੋਜ਼-ਰੋਜ਼ ਜੰਮਦੀਆਂ ਨਹੀਂ ਬਾਈ।
ਠੀਕ ਹੈ। ਲੈ ਬਾਈ, ਆਹ ਝੋਟੀ ਤੇ ਮਾਰ ਦੇ ਕੈਮਰਾ।
ਹਾਂ ਪੁੱਤ।
ਸ਼ਾਬਾਸ਼।
ਇਧਰਲੇ ਬੰਨੋਂ ਸਟਾਰਟ ਕਰਦੇ ਆ। ਇਹਨੂੰ ਬਾਈ ਕਿਹੜਾ ਸੂਆ, ਇੱਕ ਵਾਰੀ ਫੇਰ ਦੱਸ ਦੇ, ਕਿੰਨੇ ਦਿਨ ਹੋ ਗਏ?
ਪਲੂਣ ਕੱਟੀ ਹੈ ਬਾਈ, ਮੂੰਹੋਂ ਚੌਗੀ ਹੈ ਔਰ ਸੂਈ ਨੂੰ ਇਹਨੂੰ ਇੱਕ ਹਫਤਾ ਹੋ ਗਿਆ ਜੀ। ਕੱਟੀ ਦਾ ਨਾੜੂ ਵੀ ਹਜੇ ਨਾਲ ਹੈ ਔਰ ਬੌਲੇ ਚੋਂ ਖਾਲੀ ਹੋ ਕੇ ਝੋਟੀ 13-14 ਲੀਟਰ ਦੁੱਧ ਤੋਂ ਚੱਲੀ ਹੈ ਬਾਈ।
ਲੈ ਨਾੜੂਆ ਦਿਖਾ ਦੀ ਬਾਈ ਇੱਕ ਵਾਰੀ, ਨਾੜੂਆ ਨਾ ਬੱਚੇ ਦਾ ਨਾੜੂਆ ਨਾਲ ਆ। ਤੇ ਮੇਨ ਗੱਲ ਆ ਨਾ ਜਿਹੜੀ ਸੱਜਣੋ, ਇਹਦੇ ਮਗਰ ਕੱਟੀ ਆ।
ਕੱਟੀ ਦਾ ਗਿੱਲਾ ਨਾੜੂ ਆ ਬਾਈ, ਕੱਚਾ ਨਾਲੇ ਬਿਲਕੁਲ।
ਆ ਮੇਨ ਗੱਲ ਆ ਨਾ ਜਿਹੜੀ ਕੱਟੀ ਆ, ਜਿਵੇਂ ਆਪਾਂ ਕਹਿੰਦੇ ਨਾ ਇੱਕ ਨਾਲ ਇੱਕ ਨਗੀਨਾ ਫਰੀ ਵਾਲੀ ਗੱਲਬਾਤ ਹੋ ਜਾਂਦੀ ਆ। ਤੇ ਬਾਕੀ ਜੇ ਗੱਲ ਕਰੀਏ ਝੋਟੀ ਦੀ ਸੱਜਣੋ, ਰੰਗ ਰੁੰਗ ਦੀ ਗੱਲ ਕਰੀਏ, ਇਹਦੀ ਬਣਾਵਟ ਦੀ ਗੱਲ ਕਰੀਏ, ਵੀ ਆਪਾਂ ਜਿਹੜੀ ਕਹਿ ਦਿੰਦੇ ਵੀ ਸਿਰਾ ਮੂਰਲੀ, ਉਹ ਕੁਆਲਿਟੀ ਆ, ਵੀ ਸਿਰੇ ਵਾਲੀ ਕੁਆਲਿਟੀ ਆ। ਹੁਣ ਕਿੰਨਾ ਕੁ ਤਿਆਰ ਹੋਊਗਾ ਦੁੱਧ?
ਬਹੁਤ। ਹੁਣ ਬਾਈ ਇਹਦੇ ਥੱਲੇ ਹੋਊਗਾ ਤਾਂ ਜਾਨੀ 15 ਹੀ, ਪਰ ਆਪਾਂ 14 ਦੀ ਗਾਰੰਟੀ ਦੇਵਾਂਗੇ। 14 ਦੀ ਕੋਈ ਸੱਜਣ ਵੀਰ ਆਪਣਾ ਧਾਰ ਬਣਾ ਮਾਰੇ ਇਹਦੀ।
ਅੱਛਾ, 14 ਕਿਲੋ ਦੀ ਗਾਰੰਟੀ ਤੇ ਆਪਾਂ ਇਹ ਝੋਟੀ ਭੇਜ ਦਾਂਗੇ।
14 ਕਿਲੋਆਂ 'ਚ ਹੋਊਗਾ ਬਾਈ, ਲੀਟਰਾਂ 'ਚ ਤਾਂ ਹੋ ਸਕਦਾ 15 ਵੀ ਹੋਵੇ ਜਾਂ 15 ਤੋਂ ਬਾਹਰ ਵੀ ਹੋ ਸਕਦਾ।
ਠੀਕ ਹੈ ਜੀ, ਵੀ 14 ਕਿਲੋ ਦੀ ਗਾਰੰਟੀ ਤੇ ਕੋਈ ਸੱਜਣ ਆਪਾਂ ਤੋਂ ਬਿਨਾਂ ਚੋਏ ਵੀ ਜਾਨਵਰ ਲਿਜਾ ਸਕਦਾ ਹੈ।
14 ਕਿਲੋ ਦੀ ਬਿਲਕੁਲ ਬਿਲਕੁਲ ਬਾਈ।
ਲੈ ਇੱਕ ਵਾਰੀ ਖੋਲ ਕੇ ਤੋਰ ਕੇ ਦਿਖਾ ਦੇ।
ਬਾਕੀ ਜਿਹੜੀ ਚੀਜ਼ ਹੈ ਬਾਈ ਸੱਜਣਾ ਨੂੰ ਦੇਖ ਕੇ ਪਤਾ ਲੱਗ ਜਾਣਾ ਦੇਖਣ ਸਾਰੀ ਜੀ। ਆ ਡੈਡੀ ਜੀ ਤੋਰਿਓ।
ਲੈ ਸੱਜਣੋ, ਮੂੰਹੋਂ ਚਾਰ ਦੰਦ ਆ, ਪਿਓਰ ਮੋਹਰਾ ਚ ਆਉਂਦੀ ਆ ਕੱਟੀ, ਕੱਦ ਕਾਠ ਵੀ ਚੰਗਾ ਤੇ ਰੰਗ ਰੁੰਗ ਵੀ ਚੰਗਾ ਸੱਜਣੋ। ਥੱਲੇ ਦੀ ਗੱਲ ਕਰ ਲੈਣਾ, ਥੱਲੇ ਦੀ ਤਾਂ ਬਿਲਕੁਲ ਕਮਾਲ ਹੈ, ਕਿਉਂਕਿ
ਇਹ ਬਾਈ ਆਪਾਂ ਦੂਜੀ ਮੋਹਣੀ ਖਰੀਦੀ ਆ ਇਹ।
ਲੈ ਬਾਈ ਨੇ ਨਾਮ ਨਾ ਜੇ ਗੱਲ ਕਰਾਂ ਬਾਈ ਨਾਮ ਵੀ ਬਾਹਲੇ ਯੂਨੀਕ ਜੇ ਰੱਖਦਾ ਜਾਨਵਰਾਂ ਦੇ, ਕਿਉਂਕਿ ਹਰੇਕ ਝੋਟੀ ਜਿਹੜੀ ਬਾਈ ਲਵੇ ਤੁਹਾਨੂੰ ਮਿਲੂਗੀ ਨਾ, ਉਹਦਾ ਕੋਈ ਨਾ ਕੋਈ ਨਾਮ ਜ਼ਰੂਰ ਹੋਊਗਾ।
ਇੱਧਰ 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 ਨੂੰ ਥੱਲੇ ਤੋਰਿਓ, ਥੱਲੇ ਇੱਧਰ ਨੂੰ। ਉਹ ਖੜਦੀ ਕਿਉਂ ਨਹੀਂ, ਉਧਰ ਨੂੰ ਤੋਰੋ ਮਾੜੀ ਜੀ ਥੱਲੇ, ਉਧਰ ਨੂੰ ਲੰਮੀ ਤੋਰੋ।
ਇਹਦਾ ਨਾਮ ਕੀ ਰੱਖਦਾ ਮਨੀ?
ਮੋਹਣੀ ਰੱਖਿਆ ਬਾਈ ਇਹਦਾ ਨਾਂ ਆਪਾਂ।
ਅੱਛਾ, ਮੋਹਣੀ ਰੱਖਦਾ ਇਹਦਾ ਨਾਮ।
ਹਾਂ ਚੱਲ ਪੁੱਤ ਚੱਲ ਓਏ, ਬਾਕੀ ਮੋਹਣੀ ਆ ਬਾਈ।
ਉਹ ਹੈਗੀ ਵੀ ਬਾਕੀ ਮੋਹਣੀ ਆ ਯਾਰ। ਹਾਂ, ਬਾਕੀ ਥੱਲੇ ਦੀ ਨਾ ਕੁਆਲਿਟੀ ਸੱਜਣੋ ਸਿਰਾ ਕੁਆਲਿਟੀ ਆ, ਕਿਉਂਕਿ ਮੋਟਾ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਜੇ ਮੈਂ ਗੱਲ ਕਰ ਲਾਂ, ਚਾਰੋਂ ਥਣ ਆਪਸ ਚ ਪੂਰੇ ਗੈਪ ਤੇ ਨਿਖੜਵੇਂ ਲੱਗੇ ਨੇ।
ਬਾਈ 2 ਕਿਲੋ ਦੀ ਝੋਟੀ ਦੀ ਗਾੜੀ ਗਾੜੀ ਹੋਊਗੀ ਕੱਲੀ ਇਹਦੀ, 2 ਤੋਂ 2.25 ਕਿਲੋ ਦੀ ਪਲੂਣ ਦੀ।
ਅੱਛਾ, 2 ਕਿਲੋ ਦੀ
ਹਾਂਜੀ
ਵੀ ਪਲੂਣ ਦੇ ਵਿੱਚ ਜੇ ਗੱਲ ਕਰ ਲਈ ਯਾਰ ਆਪਾਂ 14-15 ਕਿਲੋ ਦੁੱਧ ਆ ਮਨੇ ਖਾਸਾ ਹੋ ਜਾਣਾ 14-15 ਕਿਲੋ ਦੁੱਧ ਵੀ, ਹਨਾ।
ਬਾਈ, ਇਹ ਉਹੀ ਝੋਟੀਆਂ ਜਿਨ੍ਹਾਂ ਨੇ ਤੀਜੇ ਸੂਏ ਜਾ ਕੇ ਜਾਨੀ 20 ਤੋਂ ਬਾਹਰ ਹੋਣ ਵਾਲੀਆਂ ਝੋਟੀਆਂ ਨੇ ਜੀ ਇਹ।
ਨਾ ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਆ।
ਬਹੁਤ ਜ਼ਿਆਦਾ ਚੰਗੀ ਆ ਬਾਈ, ਔਰ ਜੱਤ ਜੁੱਤ ਬਹੁਤ ਚੰਗੀ ਆ ਝੋਟੀ ਦੇ ਉੱਤੇ ਬਾਈ।
ਨਾ ਫਿਰ ਇਹਦੇ ਹੁਣ ਐ ਦੱਸ ਦੇ ਵੀ ਆਪਾਂ ਇਹਦੇ ਪੈਸੇ ਕਿੰਨੇ ਲਵਾਂਗੇ 14-15 ਕਿਲੋ ਦੇ?
ਇਹ ਤਾਂ ਬਾਈ ਮੁੱਲ ਤਾਂ ਜੇ ਹੁਣ ਲੋਕਾਂ ਵਾਂਗ ਕਰਾਂ, ਜਿਵੇਂ ਮੈਂ ਆਪਣੇ ਹੋਰ ਵੀ ਸੱਜਣਾਂ ਦੀਆਂ ਵੀਡੀਓ ਤੇ ਦੇਖਦਾ ਰਹਿੰਦਾ ਜਾਂ ਹਰਿਆਣੇ ਦੇ ਕਈ ਚੈਨਲ ਆ ਜਿਨ੍ਹਾਂ ਦੀਆਂ ਵੀਡੀਓ ਆਉਂਦੀਆਂ ਨੇ ਬਾਈ, ਉਸ ਹਿਸਾਬ ਨਾਲ ਤਾਂ ਜਿਨ੍ਹਾਂ ਦਾ 2-2 ਲੱਖ ਰੁਪਈਆ ਵੀ ਮੰਗ ਲਾਂ ਤਾਂ ਵੀ ਥੋੜਾ ਬਾਈ।
ਹਾਂ ਹਾਂਜੀ ਹਾਂਜੀ ਹਾਂਜੀ। ਨਾ ਫਿਰ ਆਪਾਂ ਦੋ ਨਹੀਂ ਮੰਗਣਾ ਨਾ, ਫਿਰ ਹੋਰਾਂ ਤੇ ਆਪਣੇ 'ਚ ਫਰਕ ਵੀ ਕੀ ਰਹੂਗਾ?
ਆਪਾਂ ਬਾਈ ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਕੀ ਰਹਿ ਗਿਆ।
ਹਾਂ,
ਆਪਾਂ ਮੁੱਲ ਬਾਈ ਇਹ ਝੋਟੀ ਦਾ 1.5 ਲੱਖ ਕਰਦੇ ਆ ਔਰ 1,45,000 ਦੀ ਝੋਟੀ ਦੇਵਾਂਗੇ ਜੀ ਇਹ।
ਕਿੰਨੇ ਦੀ ਛੱਡ ਦਾਂਗੇ? ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਉਹ ਚੋਂ ਵੀ ਮਾਨ ਤਾਨ ਚਲੋ ਕਰ ਦਾਂਗੇ ਜੀ,
ਹਾਂ, ਛੋਟ ਛੱਪਾ ਕਿਰਾਇਆ ਕੱਪਾ ਛੱਡ ਦੂਗਾ ਅਮਨਾ, ਇਹੀ ਜੀ ਗੱਲ ਨਹੀਂ, ਸਿਰੇ ਜਾਣ ਵਾਲਾ ਬੰਦਾ ਨਹੀਂ ਹੈਗਾ। ਲੈ ਹੁਣ ਨਾ ਸੱਜਣਾ 2 ਨੰਬਰ ਵਾਲਾ ਨਗੀਨਾ ਵੀ ਦਿਖਾ ਦੇ, ਇਹ ਵੀ ਪੂਰੀ ਟੌਪ ਕਲਾਸ ਕਹਿ ਸਕਦੇ ਆ।
ਜ਼ਰੂਰ ਕਰ ਦਾਂਗੇ ਜੀ।
ਝੋਟੀਆਂ ਅਕਸਰ ਬਾਈ ਕੋਲੇ 4-5 ਹੁੰਦੀਆਂ ਨੇ, ਪਰ ਅੱਜ ਦੋ ਨੇ ਹੈਗੀਆਂ ਦੋਨੇ। ਆਪਾਂ ਜੇ ਗੱਲਬਾਤ ਕਰ ਲਈਏ ਐਨ ਸਿਰੇ ਵਾਲੀਆਂ ਨੇ ਸੱਜਣੋ। ਇਹਨੂੰ ਆਪਣੇ ਕਾਇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਵੀ ਬਾਈ ਤਕਰੀਬਨ 8 ਦਿਨ ਹੋ ਗਏ, 9 ਅੱਜ।
ਅੱਛਾ,
ਔਰ ਇਹ ਵੀ ਬੌਲੇ ਚੋਂ ਖਾਲੀ ਹੋ ਕੇ ਬਾਈ ਕੋਈ 13.5 14 ਲੀਟਰ ਦੁੱਧ ਤੋਂ ਇਹ ਸਟਾਰਟ ਹੋਈ ਹੈ ਜੀ।
13.5 14 ਦੁੱਧ ਆ।
ਹਾਂ, ਕਿਲੋਆਂ 'ਚ ਹੀ ਹੋਊਗਾ, ਲੀਟਰ ਤਾਂ ਇਹਦੇ ਥੱਲੇ ਵੀ 15 ਮਿਲਾ ਦੂਗੀ ਜੀ ਇਹ ਵੀ।
ਅੱਛਾ, ਕਿਲੋ ਆ। ਬੱਚਾ ਇਹਦੇ ਨਾਲ ਕੀ ਹੈ?
ਇਹਦੇ ਨਾਲ ਵੀ ਬਾਈ ਮਗਰ ਕੱਟੀ ਹੈ ਜੀ, ਇਹਦੇ ਨਾਲ ਵੀ ਕੱਟੀ ਹੈ ਜੀ।
ਇਹਦੇ ਨਾਲ ਵੀ ਕੱਟੀ ਹੈ। ਲੈ ਸੱਜਣੋ, ਦੋਨਾਂ ਝੋਟੀਆਂ ਨਾਲ ਕੱਟੀਆਂ ਨੇ, ਬੱਚੇ ਵੀ ਵਧੀਆ ਤੰਦਰੁਸਤ ਨੇ, ਵਧੀਆ ਆਪਾਂ ਕਹਿ ਲਈਏ ਚੰਗੀ ਕੁਆਲਿਟੀ ਦੇ ਨੇ ਬੱਚੇ ਵੀ ਨਾਲ। ਤੇ ਬਾਕੀ ਤੋਰ ਕੇ ਦਿਖਾ ਦਿਓ ਜੀ ਇੱਕ ਵਾਰੀ। ਇਹ ਵੀ ਮੂੰਹੋਂ ਚਾਰ ਦੰਦ ਹੈ।
ਇਹ ਵੀ ਮੂੰਹੋਂ ਬਾਈ ਚਾਰ ਦੰਦ ਹੈ ਔਰ ਇਹ ਵੀ ਸੱਜਣ ਬੇਲੀ ਕੋਈ ਆਪਣੇ 14 ਕਿਲੋ ਦੀ ਓਟ ਤੇ ਲੈ ਜੇ, ਕੋਈ ਧਾਰ ਬਣਾ ਮਾਰੇ ਬਾਈ, ਇਹੋ ਜਿਹੀ ਚਵਾਈ ਝੋਟੀਆਂ ਨੂੰ ਜਿਹੜੀ ਲੱਗੀ ਹੋਈ ਆ ਬਾਈ। ਜਾਣੀ ਜਿਹੜੇ ਵੀਰ ਤੋਂ ਮੈਂ ਇਹ ਲਈਆਂ ਸੀ, ਉਹਨੇ ਮੈਨੂੰ ਇਹੀ ਕਹਿ ਕੇ ਦਿੱਤੀ ਸੀਗੀ ਵੀ ਝੋਟੀ ਦੇ ਬਾਈ ਥੱਲੇ ਬਹਿ ਕੇ ਦੇਖ, ਸੱਜਣ ਕਹਿੰਦਾ AK47 ਵਾਂਗੂ ਵਰਦੀ ਐ।
ਬਾ ਮੋੜ ਲਓ ਜੀ। ਅੱਛਾ, AK47 ਵਾਂਗੂ ਵਰਦੀ ਆ ਬਾਈ, ਕਹਿੰਦਾ ਥੱਲੇ ਬਹਿ ਕੇ ਦੇਖਿਓ ਝੋਟੀ ਦੇ।
AK47 ਵਾਂਗੂ ਵਰਦੀ ਐ ਵੀ। ਹਾਂ, ਸਿੱਧੀ ਸਿੱਧੀ ਤੋਰ ਲਿਓ, ਸਿੱਧੀ ਸਿੱਧੀ, ਕੋਈ ਨਹੀਂ।
ਉਹ ਬਾਕੀ ਯਾਰ ਗੱਲਬਾਤ ਹੈ ਬਾਈ ਝੋਟੀ ਦੀ, ਐ ਨੂੰ ਚਲਾ ਦੇ ਜੀ ਲੰਬੀ।
ਚੱਲ ਪੁੱਤ ਚੱਲ।
ਲੈ ਨੇੜੇ ਨੇੜੇ ਤੋਂ ਦਿਖਾ ਦੇ ਬਾਈ, ਲੇਵਾ ਨੇੜੇ ਜੇ ਲਾ ਕੇ ਦਿਖਾ ਦੇ ਕੈਮਰਾ ਨਾ। ਬਾਕੀ ਜੇ ਗੱਲਬਾਤ ਕਰ ਲੈਣਾ ਸੱਜਣੋ, ਝੋਟੀਆਂ ਦੋਨੇ ਐਨ ਕਹਿ ਲਈਏ ਆਪਾਂ ਸਿਰੇ ਵਾਲੀ ਕੁਆਲਿਟੀ ਨਾ ਉਹ ਹੈ, ਟੌਪ ਮੁਰ੍ਹਾ ਦੇ ਵਿੱਚ ਕਹਿ ਸਕਦੇ ਹਾਂ ਕਿ ਆਉਂਦੀਆਂ ਨੇ।
ਪੂਰੀ ਟੌਪ ਦੀ ਝੋਟੀ ਹੈ ਜੀ ਇਹ ਵੀ।
ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਹੈ ਨਾ, ਜੇ ਆਪਾਂ ਦੇਖੀਏ ਰਿੰਗ ਸਿੰਗ ਹੈ ਬਿਲਕੁਲ। ਤੇ ਬਾਕੀ ਜਿਹੜਾ ਮੇਨ ਪੁਆਇੰਟ ਆ ਨਾ ਸੱਜਣੋ, ਦੋਹਾਂ ਝੋਟੀਆਂ ਦੇ ਮਗਰ ਕੱਟੀਆਂ ਨੇ, ਕਿਉਂਕਿ ਇੱਕ ਨਾਲ ਇੱਕ ਆਪਾਂ ਕਹਿ ਲਈਏ ਵੀ ਮੋਹਰਾ ਫਰੀ ਵਾਲਾ ਸਿਸਟਮ ਹੈ।
ਬਿਲਕੁਲ ਬਿਲਕੁਲ ਜੀ।
ਇਹ ਆਪਾਂ ਕਿੰਨੇ ਦੀ ਦੇਵਾਂਗੇ?
ਇਹ ਬਾਈ ਆਪਾਂ ਦੇਵ ਸੈਨਾ ਦੇ ਦਾਂਗੇ। ਇਹ ਵੀ ਇਹਦਾ ਮੁੱਲ ਵੀ ਬਾਈ ਸੇਮ ਹੀ ਆ, 1.5 ਲੱਖ ਰੁਪਈਆ ਇਹਦਾ ਮੁੱਲ ਆ, 1.45 ਦੀ ਇਹ ਦੇਵਾਂਗੇ ਜੀ। ਇਹਦੇ ਚ ਵੀ ਦੇਵ ਸੈਨਾ, ਦੇਵ ਸੈਨਾ, ਬਾਹੂਬਲੀ ਦੀ ਦੇਵ ਸੈਨਾ ਬਾਈ ਇਹ।
ਇਹਦਾ ਨਾਂ ਕੀ ਰੱਖਿਆ ਹੈ? ਦੇਵ ਸਿੰਘ। ਅੱਛਾ ਲੈ ਇਧਰਲੇ ਪਾਸਿਓਂ ਲੇਵਾ ਦਿਖਾ ਦੀ ਬਾਈ,
ਔਰ ਇਹ ਝੋਟੀ ਬਾਈ ਮੇਰੇ ਹਿਸਾਬ ਦੇ ਨਾਲ ਵੀ 18 ਕਿਲੋ ਦੁੱਧ,
ਅੱਗੇ ਤੋਂ ਦਿਖਾ ਦੀ ਬਾਈ, ਅੱਗਿਓਂ ਲੇਵਾ ਦਿਖਾ ਦੇ ਝੋਟੀ ਦਾ।
ਇਹਨੂੰ ਕੋਈ ਵੱਡੀ ਗੱਲ ਨਹੀਂ ਹੈ ਬਾਈ ਪਲੂਣ ਨੂੰ ਹੀ।
ਅੱਛਾ, 17 18 ਕਿਲੋ ਦੁੱਧ ਜੇ ਆਪਾਂ ਗੱਲ ਕਰ ਲਈਏ ਵੀ ਕੋਈ ਵੱਡੀ ਗੱਲ ਨਹੀਂ ਬਲੂਨ ਨੂੰ ਨਾ।
ਕੋਈ ਜਿਹੜਾ ਬਾਈ ਇਹਨੂੰ ਥਣ ਥਨੌਟ ਲੱਗਿਆ ਹੋਇਆ,
ਥਣ ਥਣੌਟ ਸੱਜਣੋਂ ਬਾਹਲਾ ਸਿਰੇ ਕੁਆਲਿਟੀ ਵਾਲਾ ਲੱਗਿਆ ਜੇ ਆਪਾਂ ਗੱਲ ਕਰ ਲਈਏ, ਕਿਉਂਕਿ ਪਹਿਲਣ ਨੂੰ ਜੇ ਮੈਂ ਗੱਲ ਕਰਾਂ ਇਹਦੇ ਨਾਲ ਦਾ ਥਣ ਥਣੌਟ ਟਾਮੀ ਝੋਟੀ ਨੂੰ ਮਿਲਦਾ। ਇਧਰੋਂ ਸਿੰਗ ਸੁੰਗ ਦੀ ਕੁਆਲਿਟੀ ਦੇਖ ਸਕਦੇ ਹੋ।
ਬਰੀਕੀਆਂ ਬਰੂਕੀਆਂ ਬਾਈ, ਆ ਪੂਛਾਂ ਰਬੜਾਂ ਵਰਗੀਆਂ ਨੇ, ਜਿੱਥੋਂ ਮਰਜ਼ੀ ਫੜ ਕੇ ਗੰਢ ਦੇ ਦੋ ਇਹਦੀ ਮਰੋੜ ਕੇ ਬਾਈ।
ਅੱਛਾ, ਇਹਦਾ ਵੀ ਕੋਈ ਸੀਨ ਹੁੰਦਾ?
ਇਹਦੀ ਵੀ ਦੇਖ, ਹਾਂ, ਇਹਨਾਂ 'ਚ ਬਾਈ ਕੁਆਲਿਟੀ ਹੁੰਦੀ ਆ, ਦੇਖ ਐ ਵਿੱਚ ਭੋਰਾ ਇਹ ਨਹੀਂ ਹੈਗਾ ਵੀ ਕੋਈ ਹੱਡੀ ਹੋਊਗੀ ਪੂਛਾਂ ਦੇ ਵਿੱਚ ਇਹਨਾਂ ਦੀਆਂ 'ਚ, ਪਤਲੀ ਕਾਗਜ਼ ਵਰਗੀ ਸਕਿਨ, ਬੰਦਿਆਂ ਵਰਗੀ ਲੱਗੀ ਹੋਈ ਆ ਝੋਟੀਆਂ ਨੂੰ ਬਾਈ।
ਅੱਛਾ, ਇਹ ਵੀ ਜੇ ਆਪਾਂ ਆਪਣੇ ਗੱਲ ਕਰ ਲਈ, ਜਿਵੇਂ ਆਪਾਂ ਕਹਿੰਦੇ ਨੇ ਮੋਹਰਾ ਨਸਲ ਦੇ ਵਿੱਚ ਵੀ ਇਹ ਕੁਆਲਿਟੀਆਂ ਦੇਖੀਆਂ ਜਾਂਦੀਆਂ ਨੇ
ਇਹ ਕੁਆਲਟੀਆਂ ਬਾਈ ਦੇਖੀਆਂ ਜਾਂਦੀਆਂ, ਪੂਛ ਜੜ ਚੋਂ ਮੋਟੀ ਹੋਵੇ, ਥੱਲੇ ਨੂੰ ਜਿਵੇਂ ਜਾਵੇ ਬਰੀਕ ਹੋਵੇ, ਥਣ ਦੀ ਜੜ ਚੰਗੀ ਹੋਵੇ ਬਾਈ, ਸਕਿਨ ਪਤਲੀ ਹੋਵੇ ਝੋਟੀ ਦੀ, ਸਿੰਗ ਪਤਲਾ ਹੋਵੇ, ਬਰੀਕ ਹੋਵੇ, ਜੱਤ ਚੰਗੀ ਹੋਵੇ
ਨਾ। ਸੱਜਣੋ ਨਾ ਜੇ ਆਪਾਂ ਗੱਲ ਕਰ ਲਈਏ ਨਾ ਸੱਜਣੋ, ਦੋਨੇ ਆਪਾਂ ਬਾਰ-ਬਾਰ ਮੈਂ ਇਹੀ ਗੱਲ ਕਹਿਣਾ ਵੀ ਸਿਰਾ ਕੁਆਲਿਟੀ ਐਨ ਸਿਰਾ ਕੁਆਲਿਟੀ ਹੈ। ਕੋਈ ਬੰਦਾ ਕਹਿ ਨਹੀਂ ਸਕਦਾ ਵੀ ਕਿਸੇ ਪਾਸਿਓਂ ਵੀ ਆਪਾਂ ਹਨਾ ਕਿਸੇ ਵੀ ਦੋਹਾਂ ਚੋਂ ਕਿਸੇ ਜਾਨਵਰ ਨੂੰ ਕਹਿ ਦਈਏ ਵੀ ਕੋਈ ਘਾਟ ਆ ਜਾਨਵਰ 'ਚ। ਇਹਦਾ ਝੋਟੀ ਦਾ ਵੀ ਅੱਗੇ ਤੋਂ ਲੇਵਾ ਦੇਖ ਸਕਦੇ ਹੋ
ਬਾਈ। ਜੰਮਦੀਆਂ ਕਿੱਥੇ ਇਹੋ ਜਿਹੀਆਂ? ਇਹੋ ਜਿਹੀ ਝੋਟੀ ਤਾਂ ਬਾਈ ਐਡੀ ਤਾਂ ਪਲਦੀ 2-2.5 ਲੱਖ ਰੁਪਈਆ ਖਾ ਕੇ ਪਲਣੀ ਪੈਂਦੀ ਹੈ। ਜਿਹੜੀ ਜੰਮਦੀ ਆਪਦੀ ਇੱਕ ਡੰਗ ਦਾ ਦੁੱਧ ਮਾਂ ਦਾ ਸਾਰਾ ਚੁੰਗਦੀ ਹੈ, ਉਹ ਐਡੀ ਹੁੰਦੀ ਹੈ। ਔਰ ਇਹਦੀ ਮਾਂ ਇਹ ਜਿਹੜੀ ਕੱਟੀ ਹੈ ਬਾਈ, ਆਪਦੀ ਮਾਂ ਦੀ ਦੂਜੇ ਸੂਏ ਦੀ ਕੱਟੀ ਹੈ ਇਹ। ਦੂਜੇ ਸੂਏ ਦੀ ਮਾਂ ਥੱਲੇ 20 ਕਿਲੋ ਦੁੱਧ ਸੀ।
ਨਾ। ਰਿਕਾਰਡ ਬਾਹਲੇ ਤਕੜੇ ਦੱਸਦਾ ਅਮਨਾ ਵੀ ਝੋਟੀਆਂ ਕਿਹੜੇ ਏਰੀਏ ਦੀਆਂ ਝੋਟੀਆਂ ਨੇ ਅਮਨ ਇਹ?
ਇਹ ਬਾਈ ਹਰਿਆਣੇ ਦੀਆਂ ਹੀ ਨੇ, ਹਿਸਾਰ ਏਰੀਏ ਦੀਆਂ।
ਅੱਛਾ, ਹਰਿਆ
ਦੇਖ ਸਾਊ ਸੀਲ ਕਰਮਾਂ ਵਾਲੀ ਇੰਨੀ ਹੈ ਬਾਈ, ਕੋਈ ਪਤਾ ਹੀ ਕੋਈ ਨਹੀਂ ਝੋਟੀਆਂ ਨੂੰ। ਲੈ ਦੱਸ, ਕੋਈ ਕਹਿੰਦਾ ਵੀ ਪਹਿਲਣ ਝੋਟੀ ਹੈ ਇਹ, ਕੋਈ ਔਲ ਨਹੀਂ, ਕੋਈ ਦੁੱਖ ਨਹੀਂ ਇਹਨਾਂ ਨੂੰ।
ਨਹੀਂ, ਥਣ ਥਣੌਟ ਬੜਾ ਚੰਗਾ ਲੱਗਿਆ ਬਈ ਪਹਿਲਣ ਦੇ ਹਿਸਾਬ ਨਾਲ। ਬਾਕੀ ਪਿੱਠ ਪੁੜੇ ਦੀ ਗੱਲ ਕਰ ਲਾਂ ਮੈਂ ਤੇ ਮੂੰਹ ਮੱਥੇ ਦੀ ਗੱਲ ਕਰ ਲਾਂ, ਉਹੀ ਗੱਲ ਹੈ।
ਹਰਿਆਣੇ ਦੇ ਸੈਂਟਰ ਦੀਆਂ ਨੇ, ਹਿਸਾਰ ਦੀਆਂ ਬਾਈ ਦੋਹੇ ਝੋਟੀਆਂ, ਜਣੀ ਬੇਅੰਤ ਚੰਗੀਆਂ ਬਾਈ।
ਤੇ ਬਾਕੀ ਕਾਬ ਨੇ ਆਪਾਂ ਗੱਲ ਕਰਦੇ ਤੇ ਵੀ ਸਾਈ ਵਾਲੀ ਗੱਲਬਾਤ ਹਨਾ,
ਉਹ ਬਾਈ ਮੈਂ ਉਹੀ ਗੱਲ ਕਰਦਾ ਸੱਜਣਾ ਨੂੰ ਵੀ ਜਿਹੜੇ ਵੀ ਵੀਰਾਂ ਨੇ ਬਾਈ ਜਾਨਵਰ ਲੈਣਾ ਹੁੰਦਾ, ਘੱਟ ਤੋਂ ਘੱਟ ਸਾਈ 5000 ਰੁਪਇਆ ਸਾਨੂੰ ਪਾਇਆ ਕਰੋ। ਪਿਛਲੀ ਵੀਡੀਓ ਜਿਹੜੀ ਆਪਣੇ ਸੰਧੂ ਡੇਅਰੀ ਫਾਰਮ ਚੈਨਲ ਤੇ ਪਾਈ ਸੀ ਬਾਈ, ਇੱਕ ਵੀਰਾਂ ਨੇ ਝੋਟੀ ਮੇਰੇ ਤੋਂ ਰਖਵਾ ਲਈ 100 ਰੁਪਇਆ ਸਾਈ ਦੇ ਕੇ। ਉਹ ਜਦੋਂ ਸੱਜਣ ਚੋਣ ਆਏ ਤੇ ਉਹਨੂੰ ਮਗਰਲੇ ਥਣ ਉਹਦੇ ਕੱਟੀ ਚੁੰਘ ਗਈ। ਉਹ ਅਸੀਂ ਕਿਹਾ ਵੀ ਚਲੋ ਸਵੇਰੇ ਚਵਾ ਦਿਆਂਗੇ। ਸਵੇਰੇ ਬਾਈ ਹੁਣੀ ਇੱਕ ਡੰਗ ਚੋ ਕੇ ਮੱਝ ਦਾ ਆਪਾਂ 14 ਕਿਲੋ ਦੁੱਧ ਦੱਸਿਆ ਸੀ ਤੇ 7.25 ਲੀਟਰ ਦੁੱਧ ਉਹਨਾਂ ਨੂੰ ਬਣਾਤਾ ਆਪਾਂ ਉਹਦੇ ਥੱਲੇ ਸਵੇਰੇ ਚੋ ਕੇ। ਕਹਿੰਦੇ ਬਾਈ ਸ਼ਾਮ ਨੂੰ ਅਸੀਂ ਇੱਕ ਡੰਗ ਹੋਰ ਚੋਵਾਂਗੇ, ਤੇ ਸ਼ਾਮ ਨੂੰ ਵੀਰ ਹੁਣੀ ਆਏ ਨਹੀਂ ਦੁਬਾਰੇ। ਕਹਿੰਦੇ ਬਾਈ ਇਹਦੀ ਗਾੜੀ ਦਾ ਦੁੱਧ ਸਾਨੂੰ ਘੱਟ ਲੱਗਦਾ ਬਈ ਰਾਤ ਮਗਰਲੇ ਥਣ ਕੱਟੀ ਨੇ ਚੁੰਗੇ ਹੋਏ ਸੀਗੇ ਤੇ ਸਵੇਰਲੇ ਥਣ ਜਿਹੜੇ ਸਵੇਰੇ ਇਹਨੇ ਗਾੜੀ ਚੋਂ ਥਣ ਘੱਟ ਚੁੰਗਿਆ। ਪਰ ਅੱਜ ਵੀ ਮੇਰੇ ਕੋਲੇ ਝੋਟੀ ਖੜੀ ਆ ਬਾਈ ਉਹ।
ਅੱਛਾ ਜੀ।
ਬਹੁਤ ਵੀਰਾਂ ਦੇ ਫੋਨ ਆਏ ਜਿਨ੍ਹਾਂ ਨੂੰ ਮੈਂ ਜਵਾਬ ਹੀ ਦੇਈ ਗਿਆ ਵੀ ਬਾਈ ਝੋਟੀ ਵਿਕ ਗਈ, ਝੋਟੀ ਵਿਕ ਗਈ। ਔਰ ਮੈਂ ਅੱਜ ਵੀ ਇਹ ਗੱਲ ਦੀ ਸ਼ਰਤ ਲਾਉਣਾ ਵੀ ਕੋਈ ਵੀਰ ਆ ਕੇ ਮੇਰੇ ਘਰੇ ਉਹ ਝੋਟੀ ਚੋ ਲਵੇ, ਜੇ ਉਹਦੇ ਥਣ ਅਗਾੜੀ ਉਹਦੀ 2 ਕਿਲੋ ਤੋਂ ਘੱਟ ਹੋਈ ਤਾਂ ਝੋਟੀ ਫ੍ਰੀ ਲੈ ਜਾਓ ਬਾਈ ਮੇਰੇ ਘਰੋਂ। ਜਿਹੜੇ ਵੀ ਵੀਰ ਦੇ ਚੱਲਦੀ ਆ, ਜਿਹਨੇ ਵੀ ਕਿਸੇ ਨੇ ਲੈਣੀ ਆ। ਜਿਹੜੀ ਪਹਿਲੀ ਵੀਡੀਓ ਚ ਆਪਣੀ ਚ 2 ਨੰਬਰ ਤੇ ਝੋਟੀ ਖੜੀ ਸੀ,
ਆ ਸਿੰਗਾਂ 'ਚ ਖੱਡੇ ਜਿਹੇ ਤੇ ਜਿਹੜੀ ਦੇ।
ਹਾਂ ਬਾਈ, ਉਹ ਆਪਾਂ ਹੈਪੀ ਸੰਧੂ ਵੀਰ ਸਾਹਮਣੇ ਸੀ ਜਦੋਂ ਆਪਾਂ ਲਈ ਸੀ, 1,25,000 ਆਪਾਂ ਉਹਦਾ ਮੁੱਲ ਕਰਿਆ ਸੀ, 1.20 ਦੀ ਉਹਦੀ ਆਪਾਂ ਯੈਸ ਨੋ ਕਰੀ ਸੀਗੀ ਔਰ 1.20 ਦਾ ਹੀ ਉਹਦਾ ਸੌਦਾ ਹੋਇਆ ਸੀਗਾ।
ਠੀਕ ਹੈ ਜੀ।
ਤੇ ਮੈਂ ਅੱਜ ਵੀ ਉਹੀ ਗੱਲ ਕਰਦਾ ਬਾਈ ਵੀ ਜੇ ਉਹ ਆਪਣੀ ਝੋਟੀ ਦੇ ਥੱਲੇ 2 ਕਿਲੋ ਦੁੱਧ ਤੋਂ ਘੱਟ ਅਗਾੜੀ ਹੋਈ ਉਹਦੀ, ਤਾਂ ਮੈਂ ਝੋਟੀ ਫ੍ਰੀ ਦੇਊਂਗਾ ਬਾਈ ਉਹ।
ਅੱਛਾ ਜੀ।
ਔਰ ਮੈਂ ਇਹ ਸੱਜਣਾ ਇਹ ਆ ਬਈ ਬਾਈ ਇਹ ਸਾਨੂੰ ਇੱਕ ਖਰਾਬ ਕਰਨ ਵਾਲੀ ਗੱਲ ਹੋ ਜਾਂਦੀ ਹੈ ਬਾਈ, ਕਹਿ ਕੇ ਆਪਾਂ ਲਾਰਾ ਲਾ ਕੇ ਚਲੇ ਜਾਈਏ ਵੀ ਬਾਈ ਅਸੀਂ ਸ਼ਾਮ ਨੂੰ ਦੱਸਾਂਗੇ, ਸਵੇਰੇ ਦੱਸਾਂਗੇ। ਹਾਂ ਨਹੀਂ ਫਿੱਟ, ਤੁਸੀਂ ਮੈਨੂੰ ਉਦੋਂ ਜਵਾਬ ਦੇ ਦਿਓ ਵੀ ਬਾਈ ਆਪਾਂ ਲੈਣੀ ਨਹੀਂ ਇਹ। ਸੋ ਜਾਨਵਰ ਬਾਈ ਅਸੀਂ ਤਾਂ ਵੇਚਣ ਵਾਸਤੇ ਲੈ ਕੇ ਆਉਂਦੇ ਆ। ਸੋ ਜਦੋਂ ਸਾਡਾ ਵੀ ਥੋੜਾ ਜਿਹਾ ਮਨ ਢਿੱਲਾ ਪੈ ਜਾਂਦਾ, ਜਦੋਂ ਕਿਸੇ ਵੀਰ ਨਾਲ ਸਾਡੀ ਗੱਲ ਹੋ ਜਾਂਦੀ ਹੈ, ਕੋਈ ਡੀਲ ਹੋ ਜਾਂਦੀ ਹੈ, ਕੋਈ ਸਾਈ ਆ ਜਾਂਦੀ ਹੈ ਵੀ ਸਾਡਾ ਜਾਨਵਰ ਜਿਹੜਾ ਵਿਕ ਗਿਆ, ਅਸੀਂ ਗਾਂਹ ਵੀ ਬਾਈ ਕਿਸੇ ਨੂੰ ਹਾਮੀ ਭਰਨ ਜੋਗੇ ਨਹੀਂ ਰਹਿੰਦੇ। ਚਲੋ ਖੜੀ ਹੈ, ਪਰਮਾਤਮਾ ਦੀ ਕਿਰਪਾ ਨਾਲ ਚੰਗੀ ਹੈ, ਵਿਕੂਗੀ, ਹੋ ਸਕਦਾ ਉਦੋਂ ਵੱਧ ਵਿਕ ਜਾਵੇ, ਜੇ ਹਫਤਾ ਹੋਰ ਖੜ ਗਈ ਦੁੱਧ ਵੀ ਉਦੋਂ ਜ਼ਿਆਦਾ ਚੰਗਾ ਕਰ ਜੂਗੀ ਬਾਈ ਉਹ।
ਲੈ ਸੱਜਣੋ ਨਾ ਦੋਨੇ ਝੋਟੀਆਂ ਇੱਕ ਵਾਰੀ ਮੈਂ ਫੇਰ ਤੋਰ ਕੇ ਦਿਖਾਊਂਗਾ, ਇੱਕ ਨੰਬਰ ਵਾਲੀ ਤੋਰ ਕੇ ਦਿਖਾਵਾਂਗੇ ਹੁਣ। ਹਰੇਕ ਪੱਖ ਤੋਂ ਮੈਂ ਤੁਹਾਨੂੰ ਝੋਟੀ ਤੋਂ ਸੱਜਣੋਂ ਦਿਖਾ ਦੂੰਗਾ ਹਰੇਕ ਪੱਖ ਤੋਂ, ਕਿਉਂਕਿ ਕਿਸੇ ਸੱਜਣ ਨੇ ਦੂਰ ਤੋਂ ਆਉਣਾ ਹੁੰਦਾ ਹੈ, ਕਿਉਂਕਿ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਨਾ ਇੱਕ ਆਈਡੀਆ ਮਿਲ ਜਾਂਦਾ। ਬਾਕੀ ਨੇੜੇ ਆ ਕੇ ਤਸੱਲੀ ਕਰਕੇ ਲੈ ਕੇ ਜਾਣ ਦਾ ਫਰਜ਼ ਤੁਹਾਡਾ ਬਣਦਾ, ਕਿਉਂਕਿ ਸੱਜਣੋ ਤੁਸੀਂ ਨੇ ਪੇਮੈਂਟ ਲਾਉਣੀ ਹੁੰਦੀ ਹੈ। ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਲੈ ਕੇ ਜਾਇਆ ਕਰੋ। ਜਦੋਂ ਆਪਾਂ ਤਸੱਲੀ ਕਰਕੇ ਜਾਨਵਰ ਨਹੀਂ ਲੈ ਕੇ ਜਾਂਦੇ, ਵੀਡੀਓ ਤੇ ਕਈ ਵਾਰੀ ਜਾਨਵਰ ਮੰਗਵਾ ਲੈਂਦੇ ਆਪਾਂ ਕਹਿੰਦੇ ਨਾ ਯਾਰ ਠੱਗੀ ਹੋ ਗਈ, ਉਹ ਠੱਗੀ ਦੇ ਆਪਾਂ ਖੁਦ ਜ਼ਿੰਮੇਵਾਰ ਹੁੰਨੇ ਆ, ਕਿਉਂਕਿ ਜਦੋਂ ਇੰਨੇ ਆਪਾਂ ਨੇ ਪੇਮੈਂਟ ਖਰਚਣੀ ਹੁੰਦੀ ਹੈ ਤਾਂ ਨੇੜੇ ਆ ਕੇ ਇੱਕ ਵਾਰ ਜ਼ਰੂਰ ਤਸੱਲੀ ਕਰਕੇ ਜਾਨਵਰ ਲੈ ਕੇ ਜਾਇਆ ਕਰੋ। ਲੈ ਸੱਜਣੋ ਇੱਕ ਨੰਬਰ ਵਾਲੀ ਝੋਟੀ ਦੀ ਪਿੱਠ ਪੂੜੇ ਦੀ ਬਣਾਵਟ ਦੇਖ ਸਕਦੇ ਹੋ, ਥਣ ਥਣੌੜ ਦੇਖ ਸਕਦੇ ਹੋ।
ਇਹ ਦੇਖੋ ਬਈ ਆਹ ਚੀਜ਼ ਹੈ ਜਿਹੜੀ ਆ ਵੀ ਮੱਝ ਦੀ ਮੋਹਰਾ ਨਸਲ ਤੇ ਕੁਆਲਿਟੀ ਚ ਆਉਂਦੀ ਹੁੰਦੀ ਆ ਵੀ ਲੱਤ ਪਤਲੀ ਹੋਵੇ।
ਅੱਛਾ ਜੀ।
ਆ ਜਿਹੜਾ ਇਹਦਾ ਆਪਾਂ ਕਹਿ ਦਿੰਦੇ ਕੰਬਲਾ ਕਹਿ ਦਿੰਦੇ ਇਹਨੂੰ ਬਈ।
ਹਾਂ, ਬਾਹੂ ਕਹਿ ਦਿੰਦੇ ਨੇ।
ਹਾਂ, ਆਹ ਹਿੱਕ ਆ ਜਿਹੜੀ ਜਿੰਨੀ ਛੋਟੀ ਹੋਊਗੀ ਉਨੀ ਜ਼ਿਆਦਾ ਚੰਗੀ ਹੋਊਗੀ ਬਾਈ ਮੱਝ।
ਅੱਛਾ ਜੀ, ਇਹ ਵੀ ਤੋੜ ਕੇ ਦਿਖਾ ਦਿਓ ਇੱਕ ਵਾਰੀ।
ਤੇ ਲੱਤ ਪਤਲੀ ਹੋਵੇ, ਉੱਪਰੋਂ ਸਟਰਕਚਰ ਭਾਰਾ ਹੋਵੇ ਝੋਟੀ, ਦੇਖੋ ਆ ਸੈਂਟਰ ਲਾਈਨ ਆ ਜਿਹੜੀ ਸਿੱਧੀ ਹੋਵੇ ਬਿਲਕੁਲ ਇਹਦੀ।
ਲੈ ਸੱਜਣੋ ਆਹ 2 ਨੰਬਰ ਵਾਲੀ ਝੋਟੀ ਹੈ।
ਸਿੰਗਲ ਹੱਡੀ ਝੋਟੀਆਂ ਨੇ ਬਾਈ ਦੋਨੇ ਦੇਖੋ।
ਲੈ ਇਹਨੂੰ ਵੀ ਤੁਰਦੀ ਨੂੰ ਦੇਖ ਸਕਦੇ ਹੋ। ਬਾਕੀ ਥੱਲਿਓ ਇਹ ਵੀ ਝੋਟੀ ਸਿਰਾ ਪੂਰੀ, ਥਣ ਥੁਣ ਇਹਦੇ ਵੀ ਸੱਜਣੋਂ ਦੂਰੀ ਤੇ ਲੱਗੇ ਨੇ।
ਔਰ ਜਿੰਨੇ ਜਿਹੜੀ ਪਹਿਲਾਂ ਆਪਾਂ ਬਾਈ ਸੰਧੂ ਡੇਅਰੀ ਫਾਰਮ 'ਚ ਪਾਈ ਸੀ ਨਾ ਵੀਡੀਓ ਪਲੂਣ ਕੱਟੀ ਦੀ, ਔਰ ਉਹਦੇ ਨਾਲੋਂ ਵੀ ਬਾਈ ਇਹ ਵੱਧ ਕੇ ਝੋਟੀਆਂ ਨੇ ਦੋਹੇ।
ਹਾਂਜੀ,
ਇੱਕ ਸਿੰਗ ਦੀ ਕੁਆਲਿਟੀ ਜ਼ਰੂਰ ਉਹਦੇ 'ਚ ਵੱਧ ਸੀਗੀ ਇਹਨਾਂ ਨਾਲੋਂ।
ਬਾ ਮੋੜ ਲਓ ਜੀ।
ਇਹ ਹੈ ਵੀ ਪਰਸੋਂ ਰਾਤ ਨੂੰ ਬਾਈ ਇਹ ਆਈਆਂ ਕਰਮਾਂ ਵਾਲੀਆਂ ਆਪਣੇ ਕੋਲੇ। ਹਜੇ ਤਾਂ ਜਾਣੀ ਇਹਨਾਂ ਨੇ ਆ ਕੇ ਬਾਈ ਰੱਜ ਕੇ ਪੱਠੇ ਵੀ ਨਹੀਂ ਖਾਣ ਲੱਗੀਆਂ।
ਅੱਛਾ, ਸੈੱਟ ਹੋਣ ਤੇ ਜਾਨਵਰ ਲਾ ਦਿੰਦਾ 2-4 ਦਿਨ।
2-4 ਦਿਨ ਬਾਈ, ਹਫਤਾ ਹੀ ਲੱਗ ਜਾਂਦਾ। ਔਰ ਜਿੱਥੋਂ ਇਹ ਜੰਮੀਆਂ ਪਲੀਆਂ ਨੇ ਬਾਈ, ਜਿੱਥੇ ਏਡੀਆਂ ਹੋਈਆਂ, ਉੱਥੋਂ ਆਪਣੇ ਕੋਲ ਹੀ ਆਈਆਂ ਨੇ। ਔਰ ਇੱਕ ਹਫਤੇ ਦੇ ਵਿੱਚ ਵਿੱਚ ਬਾਈ ਇਹ ਜਾਣੀ ਮੈਨੂੰ ਲੱਗਦਾ ਵੀ ਆਪਦੇ ਪੀਕ ਲੈਵਲ ਤੇ ਚੱਲ ਪੈਣਗੀਆਂ ਪੂਰੇ ਤੇ।
ਹੋਰ ਅਮਨੇ ਕੀ ਕਹਿਣਾ ਚਾਹੇਗਾ, ਜਿਹੜੇ ਆਪਾਂ ਕਈ ਬੰਦੇ ਆਨਲਾਈਨ ਜਾਨਵਰ ਮੰਗਵਾ ਲੈਂਦੇ ਨੇ, ਆਪਾਂ ਕਹਿੰਦਾ ਯਾਰ ਪਿੱਛੋਂ ਅਗਲਾ ਕਹਿੰਦਾ ਠੱਗੀ ਹੋ ਗਈ ਆ ਸਾਡੇ ਨਾਲ।
ਬਾਈ ਜੀ, ਠੱਗੀ ਦਾ ਕਾਰਨ ਤਾਂ ਇਹ ਹੈ, ਦੇਖੋ ਵੀ ਤੁਸੀਂ ਪਰਖ ਤਾਂ ਤੁਸੀਂ ਕਰਨੀ ਹੈ ਬੰਦੇ ਦੀ, ਜਾਨਵਰ ਦੀ ਪਰਖ ਤੁਸੀਂ ਕਰਨੀ ਹੈ ਵੀ ਜਾਨਵਰ। ਹਾਂ, ਮੈਂ ਤੁਹਾਨੂੰ ਇਹ ਝੋਟੀਆਂ ਦੇਖੋ ਬਾਈ, ਜਿੰਨਾ ਇਹਨਾਂ ਥੱਲੇ ਹੈਗਾ ਮੈਂ ਉਹ ਦੱਸਦਾ ਹੁੰਦਾ, ਉਦੋਂ ਕਿਲੋ ਘਟਾ ਕੇ ਹੀ ਦੱਸਦਾ ਹੁੰਦਾ। ਜੇ ਮੈਂ ਹੁਣ ਕਹਿਦਾ ਵੀ ਬਾਈ ਇਹ 20-20 ਕਿਲੋ ਦੁੱਧ ਦੇ ਦੇਣਗੀਆਂ, ਤੇ ਕਈ ਸੱਜਣ ਇਹੋ ਜਿਹੇ ਵੀ ਆ ਵੀ ਜਿਹੜੇ ਇਹਨਾਂ ਦੇ ਲੇਵਾ ਦੇਖ ਕੇ ਕੋਈ ਸ਼ੱਕ ਵਾਲੀ ਗੱਲ ਨਹੀਂ ਰਹਿੰਦੀ, ਪਰ 20 ਕਿਲੋ ਦੁੱਧ ਬਾਈ ਦੇਣਾ ਬਹੁਤ ਔਖਾ ਹੁੰਦਾ। ਤੁਸੀਂ ਜਿੰਨਾ ਦੁੱਧ ਤੁਹਾਨੂੰ ਕੋਈ ਬੰਦਾ ਦੱਸਦਾ, ਉਹਦੇ ਮੁਤਾਬਕ ਤੁਸੀਂ ਉਸ ਡੰਗਰ ਤੇ ਆਈਡੀਆ ਲਾਇਆ ਕਰੋ ਵੀ ਇਹਦੇ 20 ਕਿਲੋ ਦੁੱਧ ਦੇਣ ਦੀ ਇਹਦੇ ਚ ਸ਼ਮਤਾ ਹੈਗੀ। ਕਈ ਵਾਰੀ ਮੈਂ ਦੇਖਿਆ ਬਹੁਤ ਵੀਡੀਓ ਦੇ ਵਿੱਚ ਜਿੰਨਾ ਜਿੰਨਾ ਸੱਜਣ ਦੁੱਧ ਦੱਸ ਦਿੰਦੇ ਆ, ਤੇ ਮੈਨੂੰ ਲੱਗਦਾ ਵੀ ਓਨਾ ਖੂਨ ਨਹੀਂ ਹੁੰਦਾ ਉਹਨਾਂ ਦੀਆਂ ਮੱਝਾਂ ਦੇ ਵਿੱਚ ਜਿੰਨਾ ਦੁੱਧ ਦੱਸ ਦਿੰਦੇ ਨੇ ਉਹ। ਸੋ ਇਹੀ ਚੀਜ਼ ਹੈ ਬਾਈ, ਜਾਨਵਰ ਪਹਿਲੀ ਤਾਂ ਗੱਲ ਆ ਦੇਖ ਕੇ ਤੁਸੀਂ ਆਪਦੀ ਤਸੱਲੀ ਕਰਕੇ ਲਓ। ਔਰ ਮੈਂ ਮੇਰੇ ਕੋਲੇ ਆ ਕੇ ਕਹਿੰਦਾ ਹੁੰਦਾ ਹਰੇਕ ਵੀਰ ਨੂੰ ਵੀ ਪਸੰਦ ਤੁਸੀਂ ਕਰਨਾ, ਤਸੱਲੀ ਤੁਹਾਡੀ ਮੈਂ ਕਰਾਉਣੀ ਹੈ ਜਾਨਵਰ ਲੈਣ ਦੀ। ਔਰ ਇਹ ਆ ਬਾਈ, ਜਿਹੜੇ ਬੰਦੇ ਆਨਲਾਈਨ ਆਪਣੇ ਤੋਂ ਲੈਂਦੇ ਆ, ਕਦੇ ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਨੂੰ ਨਾ ਤਾਂ ਕਦੇ ਜਾਨਵਰ ਦਾ ਆਪਣੇ ਦਾ ਲਾਂਭਾ ਆਇਆ, ਨਾ ਕਦੇ ਜਾਨਵਰ ਆਪਣਾ ਮੁੜਿਆ, ਕਿਉਂਕਿ ਆਪਾਂ ਬਾਈ ਨਜਾਇਜ਼ ਝੂਠ ਕਦੇ ਬੋਲਿਆ ਹੀ ਨਹੀਂ ਪਸ਼ੂਆਂ ਦੇ ਵਿੱਚ। ਗੱਲ ਜਿਹੜੀ ਪਸ਼ੂ ਦੇਖ ਕੇ ਜਿੰਨੀ ਰੱਬ ਲੱਗਦੀ ਜਾਇਜ਼ ਕਰਨੀ ਆਪਾਂ। ਔਰ ਨੰਬਰ 2 ਤੇ ਬਾਈ, ਜਿਹੜਾ ਬੰਦਾ ਆਨਲਾਈਨ ਮੰਗਾਉਂਦਾ ਉਹਦੀ ਜ਼ਿੰਮੇਵਾਰੀ ਸਾਰੀ ਦੀ ਸਾਰੀ ਆਪਣੀ ਹੁੰਦੀ ਆ ਵੀ ਜੇ ਜਾਨਵਰ ਆਪਣੀ ਕਹੀ ਹੋਈ ਜ਼ਬਾਨ ਦੇ ਉੱਤੇ ਨਹੀਂ ਖਰਾ ਉਤਰਦਾ, ਉਹਦੇ ਜ਼ਿੰਮੇਵਾਰ ਆਪਾਂ ਹੈ। ਔਰ ਜਿਹੜਾ ਵੀਰ ਆ ਕੇ ਸਾਡੇ ਕੋਲੋਂ ਦੇਖ ਕੇ ਚੈੱਕ ਕਰਕੇ, ਜੇ ਹੁਣ ਘਰੇ 7 ਖੜੀਆਂ ਨੇ, 8 ਖੜੀਆਂ ਨੇ, ਅੱਠਾਂ ਦੇ ਵਿੱਚੋਂ ਇੱਕ ਲੈ ਕੇ ਜਾਂਦਾ, ਉਹ ਆਪਦੀ ਸਮਝ ਨਾਲ ਲੈ ਕੇ ਜਾਂਦਾ ਬਾਈ, ਆਪਦੇ ਆਪ ਦੇ ਵਿੱਚ ਸੱਤਾਂ ਅੱਠਾਂ ਚੋਂ ਚੰਗੀ ਮੰਨ ਕੇ ਲੈ ਕੇ ਜਾਂਦਾ। ਸੋ ਉਹ ਵੀਰ ਸਾਨੂੰ ਲਾਂਭਾ ਦੇਣ ਦਾ ਹੱਕਦਾਰ ਨਹੀਂ ਰਹਿੰਦਾ ਬਾਈ ਮੇਰੇ ਹਿਸਾਬ ਦੇ ਨਾਲ ਵੀ ਜਿਹੜਾ ਵੀਰ ਆ ਕੇ ਆਪਦੇ ਆਪ ਚੰਗੀ ਦੇਖ ਕੇ ਸੱਤਾਂ ਅੱਠਾਂ ਦੇ ਵਿੱਚੋਂ ਇੱਕ ਲੈ ਗਿਆ ਜਿਹੜੀ, ਉਹ ਆਪਦੀ ਸਮਝ ਦੇ ਨਾਲ ਚੰਗੀ ਉਹ ਲੈ ਕੇ ਗਿਆ।
ਲੈ ਸੱਜਣੋ,
ਉਹਦੇ ਵਿੱਚ ਸਾਡੀ ਕੋਈ ਏਡੀ ਖਾਸ ਜ਼ਿੰਮੇਵਾਰੀ ਨਹੀਂ ਹੁੰਦੀ। ਹਾਂ, ਉਹਦੇ ਵਿੱਚ ਜ਼ਿੰਮੇਵਾਰੀ ਇਹ ਹੁੰਦੀ ਹੈ, ਘਰੇ ਜਾ ਕੇ ਪਸ਼ੂ ਕੋਈ ਭਰ ਕੱਢ ਜੇ ਜਾਂ ਕਿਸੇ ਦਾ ਥਣ ਘੱਟ ਵੱਧ ਹੋਵੇ 2-4 ਦਿਨ, ਇਹ ਇੰਨੀ ਕੁ ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਜਾਂ ਜਿੰਨਾ ਅਸੀਂ ਦੁੱਧ ਦੱਸੀਏ ਓਨਾ ਦੁੱਧ ਨਾ ਹੋਵੇ, ਉਹ ਸਾਡੀ ਜ਼ਿੰਮੇਵਾਰੀ ਹੁੰਦੀ ਹੈ।
ਅੱਛਾ, ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਬਾਈ ਜੀ ਮੇਰਾ 9876304213, 9876304213।
ਲੈ ਸੱਜਣੋ, ਅੱਜ ਅਮਨ ਡੱਲੇ ਕੋਲੇ ਆਪਾਂ ਨੇ ਦਿਖਾਈਆਂ ਨੇ ਦੋ ਝੋਟੀਆਂ ਪਹਿਲੇ ਸੂਏ ਦੀਆਂ, ਦੋਹੇ ਮੂੰਹੋਂ ਚਾਰ ਦੰਦ ਨੇ ਤੇ ਪਿੱਛੇ ਦੋਹਾਂ ਦੇ ਸੱਜਣੋ ਕੱਟੀਆਂ ਨੇ। ਇਹਨਾਂ ਚੋਂ ਜਿਹੜੀ ਵੀ ਝੋਟੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਬਾਈ ਕੋਲੋਂ ਚੋ ਕੇ ਕੰਡਾ ਲਾ ਕੇ ਦੁੱਧ ਮਾਪ ਕੇ ਲਿਜਾ ਸਕਦੇ ਹੋ। ਧੰਨਵਾਦ ਜੀ।